ਇਹ ਜਿਹੜੇ ਰੁਪੇ ਕ੍ਰੈਡਿਟ ਕਾਰਡ ਨੇ ਨਾ, ਇਹਨਾਂ ਦਾ ਲੈਂਡਸਕੇਪ ਬੜੀ ਤੇਜ਼ੀ ਨਾਲ ਚੇਂਜ ਹੋ ਰਿਹਾ ਹੈ। ਅੱਜ ਤੋਂ ਡੇਢ ਦੋ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਸਿਰਫ ਅੱਠ ਦਸ ਰੁਪਏ ਕ੍ਰੈਡਿਟ ਕਾਰਡ ਹੁੰਦੇ ਸੀ, ਪਰ ਅੱਜ ਸੱਤਰ ਤੋਂ ਵੀ ਵੱਧ ਰੁਪਏ ਕ੍ਰੈਡਿਟ ਕਾਰਡ ਹੋ ਚੁੱਕੇ ਆ। ਇੱਕ ਤਾਂ ਨਵੇਂ ਕ੍ਰੈਡਿਟ ਕਾਰਡ ਇਸ ਕੈਟਾਗਰੀ ਦੇ ਵਿੱਚ ਲਾਂਚ ਹੋ ਰਹੇ ਹੈ, ਦੂਜਾ ਬੈਂਕਾਂ ਕੀ ਕਰਦੀਆਂ ਹੈ ਕਿ ਵੀਜ਼ਾ ਤੇ ਮਾਸਟਰ ਕਾਰਡ ਵਾਲੇ ਕਾਰਡ ਨੂੰ ਵੀ ਇਸ ਕੈਟਾਗਰੀ ਦੇ ਵਿੱਚ ਲਾਂਚ ਕਰ ਰਹੇ ਆ। ਸੋ ਇਨ ਸ਼ਾਰਟ, ਰੁਪੇ ਕਾਰਡ ਕੈਟਾਗਰੀ ਦੇ ਵਿੱਚ ਨਾ ਭੀੜ ਲੱਗਣੀ ਸ਼ੁਰੂ ਹੋ ਗਈ ਹੈ। ਹੁਣ ਹੌਲੀ ਹੌਲੀ ਰੁਪੇ ਕੈਟਾਗਰੀ ਦੀ ਜਿਹੜੀ ਆਫਰਿੰਗ ਉਹ ਵੀ ਇੰਪਰੂਵ ਹੋ ਰਹੀ ਹੈ, ਜਿਵੇਂ ਕਿ lounge access, dining offers, U P I cashback, merchant offers ਵਗੈਰਾ। ਤੇ ਇਦਾਂ ਦੇ ਕੇਸ ਦੇ ਵਿੱਚ ਇੱਕ ਵਧੀਆ ਰੁਪੇ ਕ੍ਰੈਡਿਟ ਕਾਰਡ ਹੋਣਾ ਕਾਫੀ ਸੈਂਸੀਬਲ ਸਾਬਿਤ ਹੋ ਸਕਦਾ ਹੈ। ਬਟ ਉਸ ਤੋਂ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਹੈ ਮਾਰਕੀਟ ਦੇ ਵਿੱਚ ਬੈਸਟ ਰੁਪੇ ਕ੍ਰੈਡਿਟ ਕਾਰਡ ਕਿਹੜੇ-ਕਿਹੜੇ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਪੰਜ ਬੈਸਟ ਰੁਪੇ ਕ੍ਰੈਡਿਟ ਕਾਰਡ ਦੇਖਾਂਗੇ, ਉਹ ਵੀ ਪੰਜ ਅਲੱਗ-ਅਲੱਗ ਕੈਟਾਗਰੀ ਦੇ ਵਿੱਚ: best card for shopping, fuel, utility, best lifetime free credit card ਤੇ ਬੈਸਟ ਪ੍ਰੀਮੀਅਮ ਕ੍ਰੈਡਿਟ ਕਾਰਡ। ਤੇ ਹਾਂ, ਵੀਡੀਓ ਦੇ ਐਂਡ ਤੇ ਤੁਹਾਡੇ ਲਈ ਇੱਕ ਵਧੀਆ ਜਿਹਾ ਸਰਪ੍ਰਾਈਜ਼ ਵੀ ਹੈ, ਸੋ ਐਂਡ ਤੱਕ ਜ਼ਰੂਰ ਦੇਖਿਓ। ਸੋ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ best RuPay credit card for shopping, ਤੇ ਇਹਦੇ ਵਿੱਚ ਮੈਂ ਚੂਜ਼ ਕੀਤਾ ਕੋਟਕ ਮਿੰਤਰਾ। ਜੇਕਰ ਤੁਸੀਂ ਮਿੰਤਰਾ ਤੋਂ ਸ਼ਾਪਿੰਗ ਕਰਦੇ ਹੋ ਤਾਂ ਇਹ ਕਾਰਡ ਤੁਹਾਡੇ ਕੋਲੇ ਜ਼ਰੂਰ ਹੋਣਾ ਚਾਹੀਦਾ, ਉਹ ਮੈਂ ਦੱਸ ਦੇਣਾ ਕਿਉਂ। ਇਸ ਕਾਰਡ ਦੀ ਜੁਆਇਨਿੰਗ ਤੇ ਐਨੂਅਲ ਫੀਸ ਪੰਜ ਸੌ ਰੁਪਏ ਪਲੱਸ G S T ਹੈ, ਮਤਲਬ ਕਿ G S T ਮਿਲਾ ਕੇ ਪੰਜ ਸੌ ਨੱਬੇ ਰੁਪਏ ਬਣ ਜਾਂਦੇ ਆ। ਤੇ ਜੁਆਇਨਿੰਗ ਫੀਸ ਦਿੰਦੇ ਹੀ ਤੁਹਾਨੂੰ ਪੰਜ ਸੌ ਰੁਪਏ ਦੇ ਮਿੰਤਰਾ ਦੇ ਵਾਊਚਰ ਮਿਲ ਜਾਂਦੇ ਆ। ਤੇ ਇਹਦੇ ਲਈ ਤੁਹਾਨੂੰ ਕਾਰਡ ਐਕਟੀਵੇਟ ਕਰਕੇ ਇਸ਼ੂ ਹੋਣ ਦੇ ਤੀਹ ਦਿਨ ਦੇ ਵਿੱਚ ਪੰਜ ਸੌ ਜਾਂ ਉਸ ਤੋਂ ਉੱਪਰ ਦੀ ਇੱਕ ਟ੍ਰਾਂਜੈਕਸ਼ਨ ਕਰਨੀ ਪਏਗੀ। ਤੇ ਰਹੀ ਗੱਲ ਐਨੂਅਲ ਫੀਸ ਦੀ, ਉਹ ਤੁਸੀਂ ਇੱਕ ਸਾਲ ਦੇ ਵਿੱਚ ਦੋ ਲੱਖ ਰੁਪਏ ਸਪੈਂਡ ਕਰਕੇ ਵੇਵ ਆਫ ਕਰਵਾ ਸਕਦੇ ਹੋ। ਹੁਣ ਕੋਟਕ ਮਿੰਤਰਾ ਤੁਹਾਨੂੰ ਇੱਕ ਕੰਪਲੀਮੈਂਟਰੀ ਮੈਂਬਰਸ਼ਿਪ ਆਫਰ ਕਰਦਾ ਹੈ ਮਿੰਤਰਾ ਇਨਸਾਈਡਰ ਪ੍ਰੋਗਰਾਮ ਦੀ, ਜਿਹਦੇ ਵਿੱਚ ਤੁਹਾਨੂੰ ਕੁਝ ਐਕਸਕਲੂਸਿਵ ਬੈਨੀਫਿਟਸ ਮਿਲ ਜਾਂਦੇ ਆ, ਜਿਵੇਂ ਕਿ early access to sales and offers, free shipping, exclusive saving ਤੇ ਆਫਰਸ ਮਿਲ ਜਾਂਦੇ ਆ, ਸੁਪਰ ਕੋਇਨਸ ਤੱਕ ਮਿਲ ਜਾਂਦੇ ਆ। ਹੁਣ ਜਿਵੇਂ ਮੇਰੇ ਕੋਲ ਇਹ ਮੈਂਬਰਸ਼ਿਪ ਹੈ ਤਾਂ ਕਈ ਵਾਰੀ ਬੜੇ ਵਧੀਆ ਵਧੀਆ ਕੂਪਨਸ ਮਿਲ ਜਾਂਦੇ ਆ। ਕਈ ਵਾਰੀ ਤਾਂ ਮੈਨੂੰ ਨੜਿਨਵੇਂ ਪਰਸੈਂਟ ਤੱਕ ਦਾ ਡਿਸਕਾਊਂਟ ਮਿਲਿਆ ਬਿਊਟੀ ਪ੍ਰੋਡਕਟਸ ਤੇ। ਕਈ ਵਾਰ ਕੁਝ ਇੱਦਾਂ ਦੀਆਂ ਫਲੈਸ਼ ਸੇਲਸ ਵੀ ਚੱਲਦੀਆਂ ਨੇ ਜਿੱਥੇ ਕੁਝ ਰੈਂਡਮ ਚੀਜ਼ਾਂ ਇੱਕ ਇੱਕ ਰੁਪਏ ਦੀਆਂ ਮਿਲ ਰਹੀਆਂ ਹੁੰਦੀਆਂ। ਤੇ ਇਹਦੇ ਵਿੱਚ ਬਣੇ ਰਹਿਣ ਦੇ ਲਈ ਤੁਹਾਨੂੰ ਸਾਲ ਦੇ ਵਿੱਚ ਸੱਤ ਹਜ਼ਾਰ ਰੁਪਏ ਸਪੈਂਡ ਕਰਨਾ ਪਏਗਾ ਤੇ ਘੱਟੋ ਘੱਟ ਮਿੰਤਰਾ ਤੋਂ ਪੰਜ ਵਾਰੀ ਆਰਡਰ ਕਰਨਾ ਪਏਗਾ। ਤੇ ਇਹਦਾ ਤਾਂ ਹੀ ਫਾਇਦਾ ਜੇਕਰ ਤੁਸੀਂ ਮਿੰਤਰਾ ਨੂੰ ਇੰਨਾ ਰੈਗੂਲਰਲੀ ਯੂਜ਼ ਕਰਦੇ ਹੋ, ਅਦਰਵਾਈਜ਼ ਸ਼ਾਇਦ ਇੰਨਾ ਵਰਥ it ਨਹੀਂ ਹੋਏਗਾ। ਇਸ ਕਾਰਡ ਦੇ ਨਾਲ ਤੁਹਾਨੂੰ ਮਿੰਤਰਾ ਤੇ ਸ਼ਾਪਿੰਗ ਕਰਨ ਤੇ ਸਾਢੇ ਸੱਤ ਪਰਸੈਂਟ ਦਾ ਕੈਸ਼ਬੈਕ ਮਿਲ ਜਾਂਦਾ ਹੈ, ਬਟ ਇੱਕ ਟ੍ਰਾਂਜੈਕਸ਼ਨ ਤੇ ਮੈਕਸਿਮਮ ਸਾਢੇ ਸੱਤ ਸੌ ਤੱਕ ਦਾ ਹੀ ਕੈਸ਼ਬੈਕ ਮਿਲ ਸਕਦਾ ਹੈ। ਉਸ ਤੋਂ ਬਾਅਦ ਜਿਹੜੇ ਪ੍ਰੈਫਰਡ ਪਾਰਟਨਰਸ ਨੇ, ਜਿਵੇਂ ਕਿ ਸਵਿਗੀ, ਇੰਸਟਾਮਾਰਟ, P V R, clear trip, urban company ਤੇ ਤੁਹਾਨੂੰ ਪੰਜ ਪਰਸੈਂਟ ਦਾ ਕੈਸ਼ਬੈਕ ਮਿਲ ਜਾਂਦਾ ਤੇ ਇਹਦੀ ਮੰਥਲੀ ਲਿਮਿਟ ਹਜ਼ਾਰ ਰੁਪਏ ਹੈ। ਉਸ ਤੋਂ ਬਾਅਦ U P I ਸਪੈਂਡਸ ਦੀ ਗੱਲ ਕਰਾਂ ਤਾਂ ਉੱਥੇ ਤੁਹਾਨੂੰ ਇੱਕ ਪੁਆਇੰਟ ਦੋ ਪੰਜ ਪਰਸੈਂਟ ਦਾ ਅਨਲਿਮਟਿਡ ਕੈਸ਼ਬੈਕ ਮਿਲ ਜਾਂਦਾ, ਜੋ ਕਿ ਮੇਰੇ ਓਪੀਨੀਅਨ ਦੇ ਅਕੋਰਡਿੰਗ ਕਾਫੀ ਡੀਸੈਂਟ ਹੈ। ਇਸ ਤੋਂ ਇਲਾਵਾ ਇਸ ਕਾਰਡ ਦੇ ਨਾਲ ਤੁਹਾਨੂੰ ਕੁਝ ਹੋਰ ਬੈਨੀਫਿਟਸ, ਜਿਵੇਂ ਕਿ ਦੋ P V R ਦੀਆਂ ਮੂਵੀ ਟਿਕਟਸ ਮਿਲ ਜਾਂਦੀਆਂ ਨੇ, ਜਿਹਦੇ ਵਿੱਚ ਇੱਕ ਦੀ ਕੀਮਤ ਢਾਈ ਸੌ ਰੁਪਏ ਤੱਕ ਹੋ ਸਕਦੀ ਹੈ ਜੇਕਰ ਤੁਸੀਂ ਇੱਕ ਕੁਆਟਰ ਦੇ ਵਿੱਚ ਪੰਜਾਹ ਹਜ਼ਾਰ ਜਾਂ ਉਸ ਤੋਂ ਵੱਧ ਸਪੈਂਡ ਕਰ ਦਿੰਦੇ ਹੋ। ਤੇ ਇਹਦੇ ਨਾਲ ਨਾਲ ਇੱਕ ਕੰਪਲੀਮੈਂਟਰੀ ਲੌਂਜ ਐਕਸੈਸ ਮਿਲ ਜਾਂਦਾ ਹੈ ਪਰ ਕੁਆਟਰ। ਸੋ ਓਵਰਆਲ ਜੇਕਰ ਤੁਸੀਂ ਸਾਲ ਦਾ ਅੱਠ ਤੋਂ ਦਸ ਹਜ਼ਾਰ ਰੁਪਏ ਮਿੰਤਰਾ ਤੇ ਸਪੈਂਡ ਕਰ ਦਿੰਦੇ ਹੋ ਤਾਂ ਸਾਢੇ ਸੱਤ ਪਰਸੈਂਟ ਦੇ ਹਿਸਾਬ ਨਾਲ ਤਾਂ ਇਹ ਕਾਰਡ ਤੁਹਾਡਾ ਵੈਸੇ ਹੀ ਫ੍ਰੀ ਹੋ ਜਾਏਗਾ। ਹੁਣ ਅਗਲੀ ਕੈਟਾਗਰੀ ਹੁੰਦੀ ਹੈ ਬੈਸਟ ਫਿਊਲ ਕ੍ਰੈਡਿਟ ਕਾਰਡ, ਤੇ ਇਹਦੇ ਵਿੱਚ ਮੈਂ ਚੂਜ਼ ਕੀਤਾ S B I the B P C L Octane RuPay credit card. ਇਹ ਕਾਰਡ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਇਸ ਕੈਟਾਗਰੀ ਦੇ ਵਿੱਚ ਲਾਂਚ ਹੋਇਆ ਹੈ ਤੇ ਇਸ ਓਕਟੇਨ ਕ੍ਰੈਡਿਟ ਕਾਰਡ ਦੀ ਐਨੂਅਲ ਫੀਸ ਹੈ ਚੌਦਾਂ ਸੌ ਨੜਿਨਵੇਂ ਰੁਪਏ ਪਲੱਸ G S T। ਇਹਦਾ ਇੱਕ ਲੋਅਰ ਵਰਜਨ ਵੀ ਆਉਂਦਾ ਹੈ ਜਿਹਦੀ ਕਿ ਫੀਸ ਚਾਰ ਸੌ ਨੜਿਨਵੇਂ ਰੁਪਏ ਪਲੱਸ G S T ਹੈ, ਬਟ ਜੇਕਰ ਤੁਸੀਂ ਫਿਰ ਲੈਣਾ ਹੀ ਹੈ ਤਾਂ ਓਕਟੇਨ ਵਰਜਨ ਹੀ ਲਿਓ, ਉਹ ਮੈਂ ਦੱਸ ਦੇਣਾ ਕਿਉਂ। ਓਕਟੇਨ ਦੇ ਵਿੱਚ ਤੁਹਾਨੂੰ welcome benefit ਦੇ ਤੌਰ ਤੇ ਛੇ ਹਜ਼ਾਰ ਪੁਆਇੰਟਸ ਮਿਲਦੇ ਆ, ਜਿਨ੍ਹਾਂ ਦੀ ਕਿ ਵੈਲਿਊ ਪੰਦਰਾਂ ਸੌ ਰੁਪਏ ਹੁੰਦੀ ਹੈ। ਮਤਲਬ ਕਿ ਜੇਕਰ ਆਪਾਂ G S T component ਕੱਢ ਦਈਏ ਤਾਂ ਤੁਹਾਡੀ ਜਿਹੜੀ ਜੁਆਇਨਿੰਗ ਫੀਸ ਆ ਉਹ ਤਾਂ ਇੱਥੇ ਹੀ ਵਾਪਸ ਆ ਜਾਂਦੀ ਹੈ।
ਤੇ ਰੀਨਿਊਅਲ ਫੀਸ ਵੀ ਤੁਸੀਂ ਵੇਵ ਆਫ ਕਰਵਾ ਸਕਦੇ ਹੋ ਇੱਕ ਸਾਲ ਦੇ ਵਿੱਚ ਦੋ ਲੱਖ ਰੁਪਏ ਸਪੈਂਡ ਕਰਕੇ। ਜੇਕਰ ਰਿਵਾਰਡ ਰੇਟ ਦੀ ਗੱਲ ਕਰੀਏ ਤਾਂ ਤੁਹਾਨੂੰ ਪੱਚੀ ਰਿਵਾਰਡ ਪੁਆਇੰਟਸ ਮਿਲਦੇ ਹਰ ਸੌ ਰੁਪਏ ਸਪੈਂਡ ਕਰਨ ਤੇ B P C L ਦੇ ਪੈਟਰੋਲ ਸਟੇਸ਼ਨਸ ਤੇ ਤੇ ਭਾਰਤ ਗੈਸ ਤੇ, ਜੋ ਕਿ ਰਫਲੀ ਸਵਾ ਛੇ ਪਰਸੈਂਟ ਦਾ ਕੈਸ਼ਬੈਕ ਬਣਦਾ ਤੇ ਇੱਕ ਪਰਸੈਂਟ ਦਾ ਤੁਹਾਨੂੰ ਫਿਊਲ ਸਰਚਾਰਜ ਵੇਵਰ ਵੀ ਮਿਲਦਾ, ਸੋ ਟੋਟਲ ਸਵਾ ਸੱਤ ਪਰਸੈਂਟ ਦਾ ਕੈਸ਼ਬੈਕ ਬਣ ਜਾਂਦਾ ਹੈ। ਓਨੈਸਟਲੀ ਹੁਣ ਤੱਕ ਦਾ best credit ਕਾਰਡ ਹੈ ਫਿਊਲ ਕਾਰਡ ਦੇ ਤੌਰ ਤੇ ਜੇਕਰ ਦੇਖਿਆ ਜਾਵੇ ਤਾਂ। ਬਟ ਇਹ ਸਵਾ ਛੇ ਪਰਸੈਂਟ ਦੇ ਨਾਲ ਤੁਸੀਂ ਮੈਕਸਿਮਮ ਪੱਚੀ ਸੌ ਰੁਪਏ ਤੱਕ ਦੇ ਰਿਵਾਰਡ ਕਮਾ ਸਕਦੇ ਹੋ ਹਰ ਮਹੀਨੇ। ਜੇਕਰ ਭਾਰਤ ਗੈਸ ਦੀ ਗੱਲ ਕਰੀਏ ਤਾਂ ਉੱਥੇ ਤੁਸੀਂ ਪੰਜ ਸੌ ਰੁਪਏ ਤੱਕ ਦੇ ਰਿਵਾਰਡ ਪੁਆਇੰਟਸ ਕਮਾ ਸਕਦੇ ਹੋ ਹਰ ਮਹੀਨੇ। ਹੁਣ ਜੇਕਰ ਤੁਸੀਂ ਰੈਗੂਲਰਲੀ ਕਾਰ ਜਾਂ ਬਾਈਕ ਯੂਜ਼ ਕਰਦੇ ਹੋ ਤੇ ਉਹਦਾ ਪੈਟਰੋਲ ਦਾ ਖਰਚਾ ਮਹੀਨੇ ਦਾ ਪੰਦਰਾਂ ਸੌ ਦੋ ਹਜ਼ਾਰ ਰੁਪਏ ਤੱਕ ਦਾ ਆ ਹੀ ਜਾਂਦਾ ਹੈ, ਤਾਂ ਇਹ ਕਾਰਡ ਤੁਹਾਡੇ ਲਈ ਕਾਫੀ ਵਧੀਆ ਸਾਬਿਤ ਹੋ ਸਕਦਾ ਹੈ। ਪੰਦਰਾਂ ਸੌ ਦੋ ਹਜ਼ਾਰ ਮਹੀਨੇ ਦਾ ਮਤਲਬ ਕਿ ਸਾਲ ਦਾ ਵੀਹ ਕੁ ਹਜ਼ਾਰ ਦੇ ਕਰੀਬ ਹੋ ਜਾਏਗਾ ਤੇ ਸਾਢੇ ਸੱਤ ਪਰਸੈਂਟ ਦੇ ਹਿਸਾਬ ਨਾਲ ਤੁਸੀਂ ਪੰਦਰਾਂ ਸੌ ਰੁਪਏ ਤੱਕ ਦਾ ਕੈਸ਼ਬੈਕ ਕਮਾ ਲਓਗੇ ਤੇ ਤੁਹਾਡਾ ਕਾਰਡ ਤਾਂ ਇੱਥੇ ਹੀ ਫ੍ਰੀ ਹੋ ਜਾਏਗਾ। ਬਟ ਕਹਾਣੀ ਹਜੇ ਖਤਮ ਨਹੀਂ ਹੋਈ। ਇਸ ਕਾਰਡ ਦੇ ਨਾਲ ਤੁਹਾਨੂੰ ਹੋਰ ਵੀ ਬੈਨੀਫਿਟ ਮਿਲਦੇ ਆ। ਇਸ ਕਾਰਡ ਦੇ ਨਾਲ ਤੁਹਾਨੂੰ ਦੋ ਪੁਆਇੰਟ ਪੰਜ ਪਰਸੈਂਟ ਦੇ ਰਿਵਾਰਡਸ ਮਿਲਦੇ ਆ ਡਾਈਨਿੰਗ ਡਿਪਾਰਟਮੈਂਟ ਤੇ ਗਰੋਸਰੀਜ਼ ਤੇ ਸਪੈਂਡ ਕਰਨ ਤੇ, ਤੇ ਇਹਦੀ ਲਿਮਿਟ ਸਾਢੇ ਸੱਤ ਹਜ਼ਾਰ ਰੁਪਏ ਹਰ ਮਹੀਨੇ ਦੀ। ਬਾਕੀ ਸਾਰੇ ਸਪੈਂਡ ਤੇ ਤੁਹਾਨੂੰ ਜ਼ੀਰੋ ਪੁਆਇੰਟ ਦੋ ਪੰਜ ਪਰਸੈਂਟ ਦੇ ਰਿਵਾਰਡਸ ਮਿਲਦੇ ਆ। ਇੱਕ ਸਾਲ ਦੇ ਵਿੱਚ ਤਿੰਨ ਲੱਖ ਰੁਪਏ ਸਪੈਂਡ ਕਰਨ ਤੇ ਤੁਹਾਨੂੰ ਦੋ ਹਜ਼ਾਰ ਦੇ ਗਿਫਟ ਵਾਊਚਰ ਮਿਲ ਜਾਂਦੇ ਆ ਅਲੱਗ-ਅਲੱਗ ਬ੍ਰਾਂਡਸ ਦੇ, ਜਿਵੇਂ ਕਿ ਅਦਿੱਤਿਆ ਬਿਰਲਾ ਫੈਸ਼ਨ, ਯਾਤਰਾ, ਅਰਬਨ ਲੈਡਰ, ਹੁਸ਼ ਪੱਪੀਜ਼ ਜਾਂ ਫਿਰ ਬਾਟਾ। ਐਡੀਸ਼ਨਲੀ ਤੁਹਾਨੂੰ ਇੱਕ ਡੋਮੈਸਟਿਕ ਲੌਂਜ ਐਕਸੈਸ ਮਿਲ ਜਾਂਦਾ ਕੰਪਲੀਮੈਂਟਰੀ ਪਰ ਕੁਆਟਰ। ਬਸ ਇੱਕੋ ਹੀ ਚੀਜ਼ ਹੈ ਜੋ ਇਸ ਕਾਰਡ ਦੀ ਮੈਨੂੰ ਲੱਗੀ ਕਿ ਇਹਦੀ ਫੀਸ ਥੋੜ੍ਹੀ ਜਿਹੀ ਜ਼ਿਆਦਾ ਹੈ। ਆਈਡੀਅਲੀ ਇਹ ਨੌ ਸੌ ਨੜਿਨਵੇਂ ਰੁਪਏ ਪਲੱਸ G S T ਹੋ ਸਕਦੀ ਸੀ, ਬਾਕੀ ਅਦਰਵਾਈਜ਼ ਇਹ ਕਾਰਡ ਬਹੁਤ ਹੀ ਵਧੀਆ ਹੈ। ਪਰ ਇੱਕ ਗੱਲ ਦਾ ਧਿਆਨ ਰੱਖਿਓ ਵੀ ਇਹ ਕਾਰਡ ਤੁਹਾਡੇ ਲਈ ਤਾਂ ਹੀ ਵਧੀਆ ਸਾਬਿਤ ਹੋਏਗਾ ਜੇਕਰ ਤੁਸੀਂ B P C L ਦੇ ਪੰਪਸ ਤੋਂ ਤੇਲ ਭਰਵਾਉਂਦੇ ਹੋ। ਹੁਣ ਫੀਸ ਦੀ ਗੱਲ ਆਈ ਗਈ ਹੈ ਤਾਂ lifetime free credit card ਵੀ ਦੇਖ ਹੀ ਲੈਂਦੇ ਹਾਂ ਤੇ ਆਮ ਸ਼ੋਰ ਇਸ ਕੈਟਾਗਰੀ ਦੇ ਵਿੱਚ ਕਾਫੀ ਲੋਕਾਂ ਨੂੰ ਇੰਟਰਸਟ ਹੋਏਗਾ। ਤੇ ਇਸ ਕੈਟਾਗਰੀ ਦੇ ਵਿੱਚ ਇੱਕ ਵਧੀਆ ਕਾਰਡ ਦੀ ਐਂਟਰੀ ਹੋਈ ਹੈ। ਇਸ ਕਾਰਡ ਦਾ ਨਾਮ ਹੈ Kredit dot pay, Yes Bank Ace RuPay credit card, ਤੇ ਇਹ ਕਾਰਡ ਤੁਹਾਨੂੰ Kredit.Pe ਐਪ ਤੋਂ ਹੀ ਮਿਲਦਾ ਹੈ। ਇੱਕ ਬਹੁਤ ਹੀ simple no nonsense U P I credit card ਹੈ ਜਿਹਦਾ ਕਿ ਡੀਸੈਂਟ ਰਿਵਾਰਡ ਸਟਰਕਚਰ ਹੈ ਆਲਮੋਸਟ ਸਾਰੀਆਂ ਕੈਟਾਗਰੀ ਦੇ ਵਿੱਚ। ਉਹ ਮੈਂ ਦੱਸ ਦਿੰਦਾ ਕਿਵੇਂ, ਕਿਉਂਕਿ ਹੁਣ ਤੱਕ ਅਸੀਂ ਜਿੰਨੇ ਵੀ U P I credit card ਦੇਖਿਆ, ਜਿਵੇਂ ਕਿ H D F C, Tata Neu ਜਾਂ ਫਿਰ ਕੀਵੀ ਕ੍ਰੈਡਿਟ ਕਾਰਡ, ਉਹਨਾਂ ਤੇ ਸਾਨੂੰ ਇੱਕ ਡੇਢ ਪਰਸੈਂਟ ਦਾ ਰਿਵਾਰਡ ਰੇਟ ਮਿਲਦਾ ਹੈ। But Kredit Pay credit card ਦੇ ਨਾਲ ਤੁਹਾਨੂੰ ਫਲੈਟ ਦੋ ਪਰਸੈਂਟ ਦੇ ਰਿਵਾਰਡ ਪੁਆਇੰਟ ਮਿਲਦੇ ਹੈਗੇ ਸਾਰੀਆਂ U P I transactions ਤੇ ਬਿਨਾਂ ਕਿਸੇ ਕੈਪਿੰਗ ਦੇ। ਪਰ ਹਾਂ, ਇਹ ਦੋ ਪਰਸੈਂਟ ਤਾਂ ਹੀ ਮਿਲੇਗਾ ਜੇਕਰ ਤੁਸੀਂ U P I transaction Kredit Pay app ਤੋਂ ਕਰੋਗੇ। ਤੇ ਜੇਕਰ ਇੰਨੇ ਹੀ ਕਾਫੀ ਨਹੀਂ ਆ ਤਾਂ U P I cashback ਦੇ ਨਾਲ ਤੁਸੀਂ ਅਲੱਗ-ਅਲੱਗ ਬ੍ਰਾਂਡਸ ਜਿਵੇਂ ਕਿ Amazon Pay, Flipkart, Swiggy, Zomato ਤੇ ਛੇ ਤੋਂ ਲੈ ਕੇ ਸੌ ਪਰਸੈਂਟ ਤੱਕ ਦਾ ਡਿਸਕਾਊਂਟ ਕਮਾ ਸਕਦੇ ਹੋ। Kredit.Pe ਐਪ ਤੇ ਤੁਹਾਨੂੰ ਇਹਨਾਂ ਬ੍ਰਾਂਡਸ ਦੇ ਸ਼ਾਪਿੰਗ ਵਾਊਚਰਸ ਮਿਲ ਜਾਣਗੇ ਤੇ ਇਹਨਾਂ ਵਾਊਚਰਸ ਨੂੰ ਤੁਸੀਂ ਕੈਸ਼ਬੈਕ ਯੂਜ਼ ਕਰਕੇ ਛੇ ਤੋਂ ਲੈ ਕੇ ਚੌਵੀ ਪਰਸੈਂਟ ਦੇ ਡਿਸਕਾਊਂਟ ਤੇ ਖਰੀਦ ਸਕਦੇ ਹੋ। ਹੁਣ ਕਿਉਂਕਿ ਕਾਰਡ ਇਹ ਟੈਕਨੀਕਲੀ ਯੈੱਸ ਬੈਂਕ ਵੱਲੋਂ ਦਿੱਤਾ ਜਾਂਦਾ ਹੈ ਤਾਂ ਯੈੱਸ ਬੈਂਕ ਵੀ ਆਪਣੇ ਵੱਲੋਂ ਕਾਫੀ ਡੀਸੈਂਟ ਰਿਵਾਰਡਸ ਦਿੰਦਾ ਤੁਹਾਨੂੰ, ਦੋ ਪਰਸੈਂਟ ਆਨਲਾਈਨ ਸ਼ਾਪਿੰਗ ਤੇ, ਇੱਕ ਪਰਸੈਂਟ ਆਫਲਾਈਨ ਸ਼ਾਪਿੰਗ ਤੇ ਤੇ ਅੱਧਾ ਪਰਸੈਂਟ ਯੂਟਿਲਿਟੀ ਬਿਲਸ ਤੇ, ਤੇ ਫਿਊਲ ਸਰਚਾਰਜ ਵੇਵਰ ਵੀ ਮਿਲਦਾ ਹੈ। ਸੋ ਦੇਖਿਆ ਜਾਵੇ ਤਾਂ ਫਲੈਟ ਦੋ ਪਰਸੈਂਟ U P I transaction ਤੇ ਪਲੱਸ ਯੈੱਸ ਬੈਂਕ ਦੇ ਸਾਰੇ ਰਿਵਾਰਡਸ, ਤੇ ਇਹੀ ਚੀਜ਼ ਇਸ ਕਾਰਡ ਨੂੰ ਯੂਨੀਕ ਬਣਾਉਂਦੀ ਹੈ। ਮੈਨੂੰ ਇਸ ਕਾਰਡ ਦੀਆਂ ਦੋ ਚੀਜ਼ਾਂ ਵਧੀਆ ਲੱਗੀਆਂ। ਇੱਕ ਤਾਂ ਇਹ ਵੀ ਇਹਨਾਂ ਨੇ ਕਿਸੇ ਰੈਂਡਮ ਬ੍ਰਾਂਡ ਦੇ ਨਾਲ ਟਾਈ ਅਪ ਨਹੀਂ ਕੀਤਾ ਜਿਨ੍ਹਾਂ ਦੀ ਕੋਈ ਯੂਟਿਲਿਟੀ ਨਹੀਂ ਹੈ, ਜਿਨ੍ਹਾਂ ਨੂੰ ਕੋਈ ਯੂਜ਼ ਨਹੀਂ ਕਰਦਾ। ਇਹਨਾਂ ਨੇ ਟਾਈ ਅਪ ਕੀਤਾ ਪਪੂਲਰ ਬ੍ਰਾਂਡ ਜਿਵੇਂ ਕਿ Amazon, Zomato, Swiggy ਵਗੈਰਾ ਨਾਲ, ਜਿਨ੍ਹਾਂ ਨੂੰ ਅਸੀਂ ਆਪਣੀ ਡੇਲੀ ਲਾਈਫ ਦੇ ਵਿੱਚ ਯੂਜ਼ ਕਰਦੇ ਹਾਂ।
ਤੇ ਦੂਜੀ ਗੱਲ ਇਹ ਹੈ ਵੀ Amazon Pay ਦੀ ਤਰ੍ਹਾਂ ਇਹ ਇੱਕ ਨੋ ਨੌਨਸੈਂਸ ਕਾਰਡ ਹੈ, ਜਿਹੜਾ ਕਿ ਤੁਹਾਨੂੰ ਫਲੈਟ ਦੋ ਪਰਸੈਂਟ ਕੈਸ਼ਬੈਕ ਆਫਰ ਕਰਦਾ ਸਾਰੇ U P I ਖਰਚਿਆਂ ਤੇ, ਤੇ ਉੱਥੇ ਕੋਈ ਕੰਡੀਸ਼ਨ ਨਹੀਂ ਹੈ, ਕੋਈ ਕੈਪਿੰਗ ਨਹੀਂ ਹੈ। ਹੁਣ ਇਸ ਕਾਰਡ ਨੂੰ ਅਪਲਾਈ ਕਰਨ ਦੇ ਲਈ ਤੁਹਾਡੀ ਘੱਟੋ ਘੱਟ ਉਮਰ ਇੱਕੀ ਸਾਲ ਹੋਣੀ ਚਾਹੀਦੀ ਹੈ ਤੇ ਤੁਹਾਡਾ ਸਿਬਲ ਸਕੋਰ ਸੱਤ ਸੌ ਵੀਹ ਤੋਂ ਪਲੱਸ ਦਾ ਹੋਣਾ ਚਾਹੀਦਾ ਹੈ ਤੇ ਤੁਹਾਡੀ ਘੱਟੋ ਘੱਟ ਮੰਥਲੀ ਸੈਲਰੀ ਪੱਚੀ ਹਜ਼ਾਰ ਰੁਪਏ ਤੱਕ ਹੋਣੀ ਚਾਹੀਦੀ ਹੈ। ਤੇ ਹਾਂ, ਤੁਹਾਡੇ ਕੋਲ ਪਹਿਲਾਂ ਤੋਂ ਯੈਸ ਬੈਂਕ ਦਾ ਕੋਈ ਕ੍ਰੈਡਿਟ ਕਾਰਡ ਨਹੀਂ ਹੋਣਾ ਚਾਹੀਦਾ, ਕਿਉਂਕਿ Yes Bank one card per customer ਦੀ ਪਾਲਿਸੀ ਦੇ ਨਾਲ ਚੱਲਦਾ ਹੈ। ਹੁਣ ਤੁਹਾਨੂੰ ਯਾਦ ਹੋਏਗਾ ਵੀ ਵੀਡੀਓ ਦੇ ਸ਼ੁਰੂ 'ਚ ਕਿਹਾ ਸੀ ਵੀ ਤੁਹਾਡੇ ਲਈ ਇੱਕ ਘੈਂਟ ਜਿਹਾ ਸਰਪ੍ਰਾਈਜ਼ ਹੈ। ਸੋ ਜੇਕਰ ਤੁਸੀਂ ਯੈਸ ਬੈਂਕ ਇਸ ਕ੍ਰੈਡਿਟ ਕਾਰਡ ਨੂੰ ਅਪਲਾਈ ਕਰਕੇ Kredit.Pe ਐਪ ਤੇ U P I ਨਾਲ ਲਿੰਕ ਕਰਦੇ ਹੋ ਤਾਂ ਤੁਹਾਨੂੰ ਹਜ਼ਾਰ ਰੁਪਏ ਦਾ ਬੋਨਸ ਮਿਲੇਗਾ। ਇਹ ਬਿਲਕੁਲ ਫ੍ਰੀ ਮਨੀ ਦੀ ਤਰ੍ਹਾਂ ਹੈ। ਤੁਸੀਂ ਕਰਨਾ ਕੁਝ ਨਹੀਂ ਹੈ, ਬਸ ਕਾਰਡ ਨੂੰ Kredit.Pe ਐਪ ਤੇ ਜਾ ਕੇ U P I ਦੇ ਨਾਲ ਲਿੰਕ ਕਰਨਾ ਹੈ ਤੇ ਆਪਣੇ ਹਜ਼ਾਰ ਰੁਪਏ ਲੈ ਲੈਣੇ ਆ। ਕੁਝ ਟਾਈਮ ਪਹਿਲਾਂ ਤੱਕ ਇਹ ਪੰਜ ਸੌ ਰੁਪਏ ਦਾ ਹੀ ਬੋਨਸ ਮਿਲ ਰਿਹਾ ਸੀ, ਪਰ ਹੁਣ ਕੁਝ ਟਾਈਮ ਦੇ ਲਈ ਇਹ ਹਜ਼ਾਰ ਰੁਪਏ ਤੱਕ ਦਾ ਬੋਨਸ ਮਿਲ ਰਿਹਾ। ਹੁਣ ਇਹ ਹਜ਼ਾਰ ਰੁਪਏ ਤੱਕ ਦਾ ਬੋਨਸ ਕਦੋਂ ਤੱਕ ਮਿਲੇਗਾ, ਇਹਦਾ ਕੋਈ ਪਤਾ ਨਹੀਂ ਹੈ। ਤੇ ਇੱਕ lifetime free credit card ਜੇਕਰ ਦੇਖ ਰਹੇ ਹੋ ਵੀ ਰੁਪਏ ਕੈਟਾਗਰੀ ਦੇ ਵਿੱਚ, ਤਾਂ ਇਹ ਤੁਹਾਡੇ ਲਈ ਬੈਸਟ ਟਾਈਮ ਹੋ ਸਕਦਾ ਹੈ। ਸੋ ਜੇਕਰ ਤੁਸੀਂ ਇਸ ਕਾਰਡ ਨੂੰ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਹੁਣ ਸਾਡੀ ਅਗਲੀ ਕੈਟਾਗਰੀ ਹੈ ਬੈਸਟ ਯੂਟਿਲਿਟੀ ਕ੍ਰੈਡਿਟ ਕਾਰਡ, ਤੇ ਇਸ ਕੈਟਾਗਰੀ ਦੇ ਵਿੱਚ ਮੈਂ ਚੂਜ਼ ਕੀਤਾ Airtel Axis credit card. ਇੱਦਾਂ ਦੇ ਬਹੁਤ ਹੀ ਘੱਟ ਕ੍ਰੈਡਿਟ ਕਾਰਡ ਨੇ ਜਿਹੜੇ ਕਿ ਮੰਥਲੀ ਬਿੱਲ ਜਿਵੇਂ ਕਿ ਬ੍ਰੌਡਬੈਂਡ, D T H, wifi ਵਗੈਰਾ ਤੇ ਤੁਹਾਨੂੰ ਰਿਵਾਰਡਸ ਦਿੰਦੇ ਹੋਣ। ਤੇ ਇੱਦਾਂ ਦੇ ਤਾਂ ਬਹੁਤ ਹੀ ਗਿਣੇ ਚੁਣੇ ਕ੍ਰੈਡਿਟ ਕਾਰਡ ਨੇ ਜਿਹੜੇ ਯੂਟਿਲਿਟੀ ਬਿੱਲਸ ਜਿਵੇਂ ਕਿ ਗੈਸ ਜਾਂ ਫਿਰ ਇਲੈਕਟ੍ਰਿਸਿਟੀ ਬਿੱਲ ਪੇਮੈਂਟ ਤੇ ਵੀ ਤੁਹਾਨੂੰ ਰਿਵਾਰਡਸ ਦਿੰਦੇ ਹੋਣ। ਪਰ ਇੱਕ ਕਾਰਡ ਹੈ Airtel Axis credit card. Airtel Axis ਤੁਹਾਨੂੰ ਪੱਚੀ ਪਰਸੈਂਟ ਦਾ ਡਿਸਕਾਊਂਟ ਆਫਰ ਕਰਦਾ ਹੈ ਬ੍ਰੌਡਬੈਂਡ, ਮੋਬਾਈਲ, D T H ਵਗੈਰਾ ਦੀਆਂ ਜਿਹੜੀਆਂ ਤੁਸੀਂ ਬਿੱਲ ਪੇਮੈਂਟ ਕਰਦੇ ਹੋ। ਤੇ ਧਿਆਨ ਰੱਖਿਓ ਵੀ ਇਹ ਬਿੱਲ ਪੇਮੈਂਟਸ ਤੁਹਾਨੂੰ Airtel thanks app ਤੋਂ ਕਰਨੀਆਂ ਪੈਣਗੀਆਂ ਤੇ ਇਹਦੀ ਮੰਥਲੀ ਲਿਮਿਟ ਢਾਈ ਸੌ ਰੁਪਏ ਹੈ। ਮਤਲਬ ਕਿ ਜੇਕਰ ਤੁਸੀਂ ਹਜ਼ਾਰ ਰੁਪਏ ਦਾ ਬਿੱਲ ਪੇ ਕਰਦੇ ਹੋ Airtel thanks app ਤੋਂ ਤਾਂ ਤੁਹਾਨੂੰ ਪੱਚੀ ਪਰਸੈਂਟ ਦਾ ਡਿਸਕਾਊਂਟ ਮਿਲ ਜਾਏਗਾ, ਜੋ ਕਿ ਮੇਰੇ ਓਪੀਨੀਅਨ ਦੇ ਅਕੋਰਡਿੰਗ ਥੋੜ੍ਹਾ ਜਿਹਾ ਘੱਟ ਹੈ। ਇਸ ਤੋਂ ਇਲਾਵਾ ਤੁਹਾਨੂੰ ਦਸ ਪਰਸੈਂਟ ਦਾ ਕੈਸ਼ਬੈਕ ਮਿਲ ਜਾਏਗਾ ਯੂਟਿਲਿਟੀ ਬਿੱਲ ਪੇਮੈਂਟਸ ਜਿਵੇਂ ਕਿ ਗੈਸ ਜਾਂ ਫਿਰ ਇਲੈਕਟ੍ਰਿਸਿਟੀ ਬਿੱਲ ਪੇਮੈਂਟਸ ਤੇ, ਤੇ ਇਹਦੀ ਵੀ ਮੰਥਲੀ ਲਿਮਿਟ ਢਾਈ ਸੌ ਰੁਪਏ ਹੈ। ਬਾਕੀ ਇਹਦੇ ਵਿੱਚ ਸਵਿਗੀ, ਜ਼ੋਮੈਟੋ, ਬਿਗ ਬਾਸਕਟ ਦੀ ਗੱਲ ਕਰੀਏ ਤਾਂ ਉੱਥੇ ਤੁਹਾਨੂੰ ਦਸ ਪਰਸੈਂਟ ਦਾ ਕੈਸ਼ਬੈਕ ਮਿਲ ਜਾਂਦਾ ਹੈ, ਜਿਹਦੀ ਕਿ ਮੰਥਲੀ ਲਿਮਿਟ ਪੰਜ ਸੌ ਰੁਪਏ ਹੈ। ਬਾਕੀ ਸਾਰੇ ਖਰਚਿਆਂ ਤੇ ਤੁਹਾਨੂੰ ਇੱਕ ਪਰਸੈਂਟ ਦਾ ਕੈਸ਼ਬੈਕ ਮਿਲ ਜਾਂਦਾ ਹੈ ਤੇ ਚਾਰ ਕੰਪਲੀਮੈਂਟਰੀ ਡੋਮੈਸਟਿਕ ਲੌਂਜ ਵਿਜ਼ਿਟ ਮਿਲ ਜਾਂਦੇ ਆ ਇੱਕ ਸਾਲ ਦੇ ਵਿੱਚ। ਇਸ ਕਾਰਡ ਦੀ ਐਨੂਅਲ ਤੇ ਜੁਆਇਨਿੰਗ ਫੀਸ ਪੰਜ ਸੌ ਰੁਪਏ ਪਲੱਸ G S T ਹੈ ਤੇ ਜੁਆਇਨਿੰਗ ਫੀਸ ਦਿੰਦੇ ਹੀ ਤੁਹਾਨੂੰ ਪੰਜ ਸੌ ਰੁਪਏ ਦੇ Amazon ਦੇ ਵਾਊਚਰ ਮਿਲ ਜਾਂਦੇ ਆ। ਤੇ ਜਿਹੜੀ ਰੀਨਿਊਅਲ ਫੀਸ ਆ ਉਹਨੂੰ ਵੇਵ ਆਫ ਕਰਵਾਉਣ ਦੇ ਲਈ ਤੁਹਾਨੂੰ ਇੱਕ ਸਾਲ ਦੇ ਵਿੱਚ ਦੋ ਲੱਖ ਰੁਪਏ ਸਪੈਂਡ ਕਰਨੇ ਪੈਣਗੇ। ਤੇ ਹੁਣ ਸਾਡੀ ਲਾਸਟ ਕੈਟਾਗਰੀ ਹੈ ਬੈਸਟ ਪ੍ਰੀਮੀਅਮ ਕਾਰਡ, ਤੇ ਇਸ ਕੈਟਾਗਰੀ ਦੇ ਵਿੱਚ ਮੈਂ ਚੂਜ਼ ਕੀਤਾ H D F C Tata Neu Infinity. H D F C Tata Neu Infinity ਦੀ ਜਿਹੜੀ ਐਨੂਅਲ ਤੇ ਜੁਆਇਨਿੰਗ ਫੀਸ ਆ ਚੌਦਾਂ ਸੌ ਨੜਿਨਵੇਂ ਰੁਪਏ ਪਲੱਸ G S T ਹੈ ਤੇ ਚੌਦਾਂ ਸੌ ਨੜਿਨਵੇਂ ਰੁਪਏ ਦੀ ਜੁਆਇਨਿੰਗ ਫੀਸ ਦਿੰਦੇ ਹੀ ਤੁਹਾਨੂੰ ਪੰਦਰਾਂ ਸੌ ਦੇ ਟਾਟਾ ਨਿਓ ਕੋਇਨਸ ਮਿਲ ਜਾਂਦੇ, ਜਿਨ੍ਹਾਂ ਨੂੰ ਤੁਸੀਂ ਟਾਟਾ ਨਿਓ ਐਪ ਤੇ ਯੂਜ਼ ਕਰ ਸਕਦੇ ਹੋ। ਇੱਕ ਨਿਓ ਕੋਇਨ ਦੀ ਵੈਲਿਊ ਇੱਕ ਰੁਪਏ ਹੁੰਦੀ ਹੈ ਟਾਟਾ ਨਿਓ ਐਪ ਤੇ। ਤੇ ਰਹੀ ਗੱਲ ਐਨੂਅਲ ਫੀਸ ਦੀ, ਜਿਹੜੀ ਚੌਦਾਂ ਸੌ ਨੜਿਨਵੇਂ ਰੁਪਏ ਦੀ ਐਨੂਅਲ ਫੀਸ ਹੈ ਉਹਨੂੰ ਤੁਸੀਂ ਇੱਕ ਸਾਲ ਦੇ ਵਿੱਚ ਤਿੰਨ ਲੱਖ ਰੁਪਏ ਸਪੈਂਡ ਕਰਕੇ ਵੇਵ ਆਫ ਕਰਵਾ ਸਕਦੇ ਹੋ। ਇਸ ਕਾਰਡ ਦੇ ਨਾਲ ਤੁਹਾਨੂੰ ਟਾਟਾ ਪਾਰਟਨਰ ਬ੍ਰਾਂਡਸ ਤੇ ਪੰਜ ਪਰਸੈਂਟ ਦਾ ਕੈਸ਼ਬੈਕ ਮਿਲ ਜਾਂਦਾ ਹੈ ਤੇ ਨਾਨ ਟਾਟਾ ਪਾਰਟਨਰ ਬ੍ਰਾਂਡਸ ਤੇ ਤੁਹਾਨੂੰ ਡੇਢ ਪਰਸੈਂਟ ਦਾ ਕੈਸ਼ਬੈਕ ਮਿਲ ਜਾਂਦਾ ਹੈ। ਇਸ ਕਾਰਡ ਦੇ ਨਾਲ U P I ਸਪੈਂਡਸ ਤੇ ਵੀ ਤੁਹਾਨੂੰ ਡੇਢ ਪਰਸੈਂਟ ਦਾ ਕੈਸ਼ਬੈਕ ਮਿਲ ਜਾਂਦਾ ਹੈ, ਜਿਹਦੀ ਕਿ ਮੰਥਲੀ ਲਿਮਿਟ ਪੰਜ ਸੌ ਰੁਪਏ ਪਰ ਮੰਥ ਹੈ। ਪਰ ਧਿਆਨ ਰੱਖਿਓ ਵੀ ਡੇਢ ਪਰਸੈਂਟ ਦਾ ਕੈਸ਼ਬੈਕ U P I ਦਾ ਤਾਂ ਮਿਲੇਗਾ ਜੇਕਰ ਤੁਸੀਂ ਟਾਟਾ ਨਿਓ ਐਪ ਤੋਂ U P I transaction ਕਰਦੇ ਹੋ। ਟਾਟਾ ਨਿਓ ਐਪ ਤੋਂ ਬਾਹਰ ਕਰੋਗੇ ਤਾਂ ਅੱਧੇ ਪਰਸੈਂਟ ਦਾ ਹੀ ਕੈਸ਼ਬੈਕ ਮਿਲੇਗਾ। ਇਸ ਕਾਰਡ ਦੇ ਨਾਲ ਯੂਟਿਲਿਟੀ ਬਿੱਲ ਪੇਮੈਂਟਸ ਵਗੈਰਾ ਤੇ ਵੀ ਤੁਹਾਨੂੰ ਪੰਜ ਪਰਸੈਂਟ ਦਾ ਕੈਸ਼ਬੈਕ ਮਿਲ ਜਾਂਦਾ ਜੇਕਰ ਤੁਸੀਂ ਟਾਟਾ ਨਿਓ ਐਪ ਨੂੰ ਯੂਜ਼ ਕਰਕੇ ਬਿੱਲ ਪੇ ਕਰਦੇ ਹੋ। ਤੇ ਟਾਟਾ ਨਿਓ ਇਨਫਿਨਿਟੀ ਉਹਨਾਂ ਕੁਝ ਗਿਣੇ ਚੁਣੇ ਕਾਰਡਸ ਦੇ ਵਿੱਚੋਂ ਹੈ ਜਿਹੜੇ ਇੰਸ਼ੋਰੈਂਸ ਪੇਮੈਂਟ ਤੇ ਵੀ ਤੁਹਾਨੂੰ ਕੈਸ਼ਬੈਕ ਦਿੰਦੇ ਆ। ਤੇ ਇਸ ਤੋਂ ਇਲਾਵਾ ਇਸ ਕਾਰਡ ਦੇ ਨਾਲ ਤੁਹਾਨੂੰ ਅੱਠ ਡੋਮੈਸਟਿਕ ਤੇ ਚਾਰ ਇੰਟਰਨੈਸ਼ਨਲ ਕੰਪਲੀਮੈਂਟਰੀ ਲੌਂਜ ਐਕਸੈਸ ਮਿਲ ਜਾਂਦੇ ਆ।
ਇੱਕ ਕਰੋੜ ਰੁਪਏ ਤੱਕ ਦਾ ਐਕਸੀਡੈਂਟਲ ਏਅਰ ਡੈਥ ਕਵਰ ਮਿਲ ਜਾਂਦਾ ਹੈ ਤੇ ਪੰਦਰਾਂ ਲੱਖ ਦਾ ਓਵਰਸੀਜ਼ ਹਸਪੀਟਲਾਈਜੇਸ਼ਨ ਕਵਰ ਮਿਲ ਜਾਂਦਾ ਬਿਲਕੁਲ ਫ੍ਰੀ ਦੇ ਵਿੱਚ। ਸੋ ਇਹ ਸੀ ਸਾਡੀਆਂ ਰੈਕਮੈਂਡੇਸ਼ਨ ਬੈਸਟ ਰੁਪੇ ਕ੍ਰੈਡਿਟ ਕਾਰਡ ਨੂੰ ਲੈ ਕੇ। ਬਟ ਜੇਕਰ ਤੁਸੀਂ ਇੱਕ overall lifetime free credit card ਦੇਖ ਰਹੇ ਹੋ ਰੁਪੇ ਕੈਟਾਗਰੀ ਦੇ ਵਿੱਚ, ਤਾਂ ਤੁਸੀਂ Kredit.Pe ਯੈੱਸ ਬੈਂਕ ਏਸ ਰੁਪੇ ਕ੍ਰੈਡਿਟ ਕਾਰਡ ਨੂੰ ਕੰਸੀਡਰ ਕਰ ਸਕਦੇ ਹੋ। ਇਹਦਾ ਰਿਵਾਰਡ ਸਟਰਕਚਰ ਵੀ ਕਾਫੀ ਡੀਸੈਂਟ ਆਲਮੋਸਟ ਸਾਰੀਆਂ ਕੈਟਾਗਰੀ ਦੇ ਵਿੱਚ, ਪਲੱਸ ਤੁਹਾਨੂੰ ਵਨ ਟਾਈਮ ਜੁਆਇਨਿੰਗ ਬੋਨਸ ਮਿਲ ਰਿਹਾ ਇੱਕ ਹਜ਼ਾਰ ਰੁਪਏ ਤੱਕ ਦਾ, ਜੇਕਰ ਤੁਸੀਂ ਆਪਣੇ ਕਾਰਡ ਨੂੰ Kredit.Pe U P I ਦੇ ਨਾਲ ਲਿੰਕ ਕਰ ਲੈਂਦੇ ਹੋ। ਕਾਰਡ ਨੂੰ ਅਪਲਾਈ ਕਰਨ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.